ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦੇ ਡੈਮਗੰਜ ਇਲਾਕੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਬਾਜ਼ਾਰਾਂ ਵਿੱਚ ਲੱਗੇ ਕੂੜੇ ਦੇ ਢੇਰਾਂ ਕਾਰਨ ਉੱਥੋਂ ਦੇ ਵਾਸੀ ਅਤੇ ਦੁਕਾਨਦਾਰ ਬਹੁਤ ਪਰੇਸ਼ਾਨ ਹਨ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਦੱਸਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਇਨ੍ਹਾਂ ਇਲਾਕਿਆਂ ਵਿੱਚ ਕੂੜਾ ਚੁੱਕਣ ਵਾਲੀਆਂ ਗੱਡੀਆਂ ਨਹੀਂ ਆ ਰਹੀਆਂ, ਜਿਸ ਕਾਰਨ ਇੱਥੇ ਜਗ੍ਹਾ ਜਗ੍ਹਾ ਤੇ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਫੈਲਣ ਦਾ ਕਾਰਨ ਬਣ ਰਹੇ ਹਨ ਅਤੇ ਇੱਥੋਂ ਦੇ ਸੀਵਰੇਜ ਵੀ ਬੰਦ ਪਏ ਹਨ। ਉਹਨਾਂ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਇਲਾਕੇ ਦੀ ਸਾਫ਼ ਸਫਾਈ ਵੱਲ ਧਿਆਨ ਦਿੰਦਿਆਂ ਇੱਥੋਂ ਕੂੜਾ ਚੁਕਵਾਇਆ ਜਾਵੇ ਅਤੇ ਸੀਵਰੇਜ ਸਿਸਟਮ ਠੀਕ ਕੀਤਾ ਜਾਵੇ, ਤਾਂ ਜੋ ਇੱਥੋਂ ਦੇ ਲੋਕਾਂ ਨੂੰ ਰਾਹਤ ਮਿਲ ਸਕੇ।
ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ 2-3 ਦਿਨ ਬਾਅਦ ਗੱਡੀ ਆਉਂਦੀ ਸਾਡੇ ਬਾਜ਼ਾਰ ਦੇ ਵਿੱਚ ਤੇ ਇੱਥੇ ਇੰਨਾ ਮੱਛਰ ਹੋ ਗਿਆ ਜਿਹਦਾ ਕੋਈ ਅੰਤ ਨਹੀਂ ਗਾ। ਗੰਦ ਦੇ ਢੇਰ ਲੱਗੇ, ਸੀਵਰ ਬੰਦ ਪਿਆ ਜੇ, ਬੜੀ ਬਦਬੂ ਆ ਰਹੀ ਹੈ। ਇੱਥੇ ਜੀਣਾ ਮੁਸ਼ਕਲ ਹੋਇਆ ਪਿਆ ਇੱਥੇ ਤੇ। ਇਹ ਗੰਦਾ ਪਾਣੀ ਸਾਰਾ ਸੀਵਰੇਜ ਦਾ ਪਰਲੇ ਇਲਾਕੇ ਸਾਡੀ ਗਲੀ 'ਚ ਆ ਰਿਹਾ ਜੇ। ਅਸੀਂ ਕੰਪਲੇਂਟਾਂ ਵੀ ਕਰਕੇ ਆਏ ਜ਼ੋਨ ਨੰਬਰ 2 'ਚ ਜਾ ਕੇ, ਸਾਡੀ ਕੋਈ ਸੁਣਵਾਈ ਨਹੀਂ ਹੋਈ ਉੱਥੇ ਵੀ।
ਅਰੇ ਕੂੜੇ ਵਾਧੂ ਗੰਦਗੀ ਹੈ ਤੇ ਨਾ ਗੱਡੀਆਂ ਆਉਂਦੀਆਂ ਪਈਆਂ 3-4 ਦਿਨ ਤੋਂ, ਤੇ ਪਾਣੀ ਦਾ ਡੱਕਾ, ਸੀਵਰ ਨਹੀਂ ਖੁੱਲ੍ਹਦੇ ਪਏ। ਬੜੀ ਪਰੇਸ਼ਾਨੀ ਹੈ ਇੱਥੇ ਆਪਣੇ ਡੈਮਗੰਜ 'ਚ। ਆਹ 3-4 ਦਿਨ ਹੋ ਗਏ ਆ ਤੇ ਕਾਫੀ ਦਿੱਕਤ ਹੋ ਰਹੀ ਹੈ ਤੇ ਗੋਡੇ ਗੋਡੇ ਗੰਦ ਹੈ ਤੇ ਪਾਣੀ ਵੀ ਕਾਫੀ ਖਲੋਤਾ ਹੈ ਤੇ ਸੀਵਰ ਸਾਰੇ ਡੱਕੇ ਲੱਗੇ ਹੋਏ ਆ। ਕਾਰਪੋਰੇਸ਼ਨ ਨੂੰ ਫੋਨ ਕੀਤਾ ਤੇ ਉਹ ਵੀ ਨਹੀਂ ਸੁਣਵਾਈ ਕਰਨ, ਕੋਈ ਨਹੀਂ ਆ ਜਾਂਦੀ ਗੱਡੀ ਹੁਣੇ। ਮੱਛਰ ਵਾਧੂ ਹੈ, ਕਿਉਂ ਛੋਟੇ ਛੋਟੇ ਬੱਚੇ ਸਾਡੇ ਤੇ ਬਾਹਰ ਤੰਗੀ ਹੋਣੀ ਸਾਨੂੰ ਵੀ। ਸਾਡਾ ਬਸ ਇਹੀ ਕੂੜਾ ਕਾੜਾ ਚੁੱਕਿਆ ਜਾਵੇ, ਕਾਰਪੋਰੇਸ਼ਨ ਬਸ ਗਟਰ ਗੁਟਰ ਸਾਫ਼ ਕਰ ਦੇਣ, ਬਸ ਇਹੀ ਅਪੀਲ ਹੈ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬਦ ਨਾਲੋਂ ਬੱਤਰ। ਕਾਰਨ ਹੈ ਕਿ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਜਿੱਥੇ ਗੁਰੂ ਨਗਰੀ ਦੀ ਸੁੰਦਰਤਾ ਨੂੰ ਸ਼ਰਮਸਾਰ ਕਰ ਰਹੇ ਨੇ ਤੇ ਪ੍ਰਸ਼ਾਸਨ ਬੈਠਾ ਹਵਾਈ ਗੱਲਾਂ ਕਰ ਰਿਹਾ ਕਿ ਸਮਾਰਟ ਸਿਟੀ ਬਣਾ ਦਿੱਤੀ ਗਈ ਹੈ। ਪਰ ਜ਼ਮੀਨੀ ਸਤਰ ਤੇ ਗੱਲ ਕਰ ਲਈਏ, ਸ਼ਹਿਰ ਭਰ ਦੇ ਵਿੱਚ ਜਗ੍ਹਾ ਜਗ੍ਹਾ ਕੂੜੇ ਲੱਗੇ ਨੇ, ਪਰ ਸਾਡੀ Fastway ਟੀਮ ਪਹੁੰਚੀ ਹੈ ਤੇ ਭਾਈ ਰੋਡ ਦੇ ਅੰਦਰੂਨੀ ਜਿਹੜੇ ਇਲਾਕੇ ਨੇ, ਉਹਨਾਂ ਦੇ ਵਿੱਚ ਜਗ੍ਹਾ ਜਗ੍ਹਾ ਤੇ ਗਲੀਆਂ ਬਾਜ਼ਾਰਾਂ ਦੇ ਵਿੱਚ ਕੂੜੇ ਦੇ ਢੇਰ ਲੱਗੇ ਨੇ ਤੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਨੂੰ ਮਜਬੂਰ ਨੇ। ਪਹਿਲ ਦੇ ਆਧਾਰ ਤੇ ਲੋਕਾਂ ਦੀ ਮੰਗ ਹੈ ਕਿ ਸ਼ਹਿਰ ਨੂੰ ਸਫਾਈ ਕੀਤੀ ਜਾਵੇ, ਸਾਫ਼ ਸੁਥਰਾ ਕੀਤਾ ਜਾਵੇ, ਤਾਂ ਜੋ ਲੋਕ ਜਿਹੜੀ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ, ਉਹ ਤੋਂ ਰਾਹਤ ਮਿਲੇ ਔਰ ਵਧੀਆ ਸਿਸਟਮ ਸਭ ਦਾ ਬਣ ਸਕੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।